ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਲੰਘੀ ਸ਼ਾਮ ਈਡੀ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਅੱਜ ਦਿੱਲੀ ਦੀ ਰੋਜ਼ ਐਵਨਿਊ ਅਦਾਲਤ ਦੇ ਵਿੱਚ ਪੇਸ਼ੀ ਹੁੰਦੀ ਹੈ। ਇੱਕ ਬੰਨੇ ਪੇਸ਼ੀ ਚੱਲ ਰਹੀ ਹੁੰਦੀ ਹੈ, ਦੂਜੇ ਬੰਨੇ ਪੰਜਾਬ ਸਮੇਤ ਦਿੱਲੀ ਤੇ ਹੋਰ ਕਈ ਥਾਵਾਂ ਉੱਤੇ ਆਪ ਦੇ ਵਰਕਰਾਂ ਵੱਲੋਂ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ ਅਜਿਹੇ ਸਾਰੇ ਮਾਮਲੇ ਨੂੰ ਲੈ ਕੇ। ਦੂਜੇ ਬੰਨੇ ਅਦਾਲਤ ਵੱਲੋਂ ਅੱਜ ਇੱਕ ਜਿਹੜੀ ਹੈ ਜੇਲ੍ਹ ਜਾਂ ਜ਼ਮਾਨਤ, ਇਹਦੇ ਉੱਤੇ ਫੈਸਲਾ ਉਹ ਫਿਲਹਾਲ ਰਾਖਵਾਂ ਜਿਹੜਾ ਸਾਹਮਣੇ ਆ ਰਿਹਾ ਹੈ, ਵੇਟ ਇੰਤਜ਼ਾਰ ਉਂਝ ਜ਼ਰੂਰ ਹੈ। ਅਜਿਹੇ ਸਾਰੇ ਮਾਮਲੇ ਨੂੰ ਲੈ ਕੇ ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਡਾਕਟਰ ਸਾਹਿਬ ਸ਼ੁਕਰੀਆ, ਸਤਿ ਸ੍ਰੀ ਅਕਾਲ। ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਵੱਡੀ ਚਰਚਾ ਰਹੀ ਅਰਵਿੰਦ ਕੇਜਰੀਵਾਲ ਦੀ ਪੇਸ਼ੀ ਦੀ। ਰੋਜ਼ ਐਵਨਿਊ ਅਦਾਲਤ ਦੇ ਵਿੱਚ ਇਹ ਦਿਨ ਭਰ ਦਲੀਲਾਂ ਚੱਲਦੀਆਂ ਰਹੀਆਂ ਤੇ ਮਾਮਲਾ ਕਈ ਮੋੜ ਕੋੜ ਕੱਟਦਾ ਵਿਖਾਈ ਦਿੱਤਾ, ਕਾਨੂੰਨੀ ਲਿਹਾਜ਼ ਤੋਂ ਤੇ ਹਿਰਾਸਤੀ ਲਿਹਾਜ਼ ਤੋਂ। ਇਹ ਇੰਤਜ਼ਾਰ ਰਹੀ ਕਿ ਕੀ ਅਰਵਿੰਦ ਕੇਜਰੀਵਾਲ ਨੂੰ ਹੁਣ ਅੱਗੇ ਜੇਲ੍ਹ ਮਿਲੇਗੀ ਜਾਂ ਜ਼ਮਾਨਤ ਮਿਲੇਗੀ, ਪਰ ਮਾਮਲਾ ਹਾਲੇ ਕਿੱਥੇ ਉਹ ਖੜਾ ਹੈ ਤੇ ਕਿਸ ਤਰ੍ਹਾਂ ਦਾ ਅੱਗੇ ਰਹਿਣ ਵਾਲਾ ਹੈ? ਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ ਦੇਖੋ, ਇਹ ਕੋਈ ਨਵਾਂ ਨਹੀਂ ਮਾਮਲਾ, ਬੜੇ ਦਿਨਾਂ ਤੋਂ ਇਹ ਕੰਮ ਚੱਲ ਰਿਹਾ ਸੀ, ਪਤਾ ਹੀ ਸੀ ਕਿ ਇੱਦਾਂ ਦਾ ਕੁਛ ਨਾ ਕੁਛ ਵਾਪਰਨਾ ਹੀ ਹੈ ਕਿ ਦੇਰ ਸਵੇਰ ਪਰ ਜਦੋਂ ਆਪਾਂ ਸਾਰੇ ਕੇਸ ਨੂੰ, ਤੱਥਾਂ ਨੂੰ ਦੇਖਦੇ ਹਾਂ ਤਾਂ ਇਹਦੇ ਦੋ ਤਿੰਨ ਆਸਪੈਕਟ ਸਾਹਮਣੇ ਆਉਂਦੇ ਨੇ।
ਜੀ।
ਇੱਕ ਤਾਂ ਇਹ ਕਿ ਕੱਲ੍ਹ ਸ਼ਾਮੀ ਉਹਨਾਂ ਨੇ 10ਵੇਂ ਜਿਹੜਾ ਉਹਨਾਂ ਨੂੰ ਸੰਮਨ ਦੇਣ ਗਏ ਸੀਗੇ, ਉਹਨੇ ਗ੍ਰਿਫਤਾਰ ਕਰ ਲਿਆ, ਕਿਉਂਕਿ ਹਾਈ ਕੋਰਟ 'ਚ ਕੇਜਰੀਵਾਲ ਸਾਹਿਬ ਗਏ ਤੇ ਉਹਨਾਂ ਨੇ ਕਿਹਾ ਕਿ ਰੋਕ ਲਗਾਈ ਜਾਵੇ ਈਡੀ ਦੇ ਉੱਪਰ। ਹਾਈ ਕੋਰਟ ਨੇ ਰੋਕ ਨਹੀਂ ਲਗਾਈ। ਇਹ ਵੀ ਉਹਨਾਂ ਨੇ ਕਿਹਾ ਵੀ ਸਖਤੀ ਤੋਂ ਮਤਲਬ ਬਚਾਇਆ ਜਾਵੇ ਮੈਨੂੰ, ਉਹਨਾਂ ਨੇ ਬਿਲਕੁਲ ਨਾ ਕਰ ਦਿੱਤੀ। ਉਹ ਹੁਣ ਜਿਹੜੇ ਫੈਕਟ ਉੱਥੇ ਈਡੀ ਨੇ ਪੇਸ਼ ਕਰੇ ਕਿ ਸਾਡੇ ਕੋਲ ਐਵੀਡੈਂਸ ਹੈਗਾ ਜਿਹੜਾ ਉਹ ਕਲੇਮ ਕਰ ਰਹੇ ਨੇ ਕਿ ਅਸੀਂ ਹੋਰ ਇਨਵੈਸਟੀਗੇਸ਼ਨ ਕਰਨੀ ਹੈ, ਇਹ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਹੇ, ਆਰਗੂਮੈਂਟ ਨਹੀਂ ਸੀ, ਉਹਦੇ ਤੋਂ ਲੱਗ ਰਿਹਾ ਸੀ ਵੀ ਗ੍ਰਿਫਤਾਰ ਕਰਨਗੇ। ਇੱਕ ਆਸਪੈਕਟ ਤਾਂ ਇਹ ਹੈ ਟੈਕਨੀਕਲ ਕਿ ਕਿੱਦਾਂ ਪ੍ਰੋਸੀਡ ਹੋਇਆ। ਮੇਰਾ ਖਿਆਲ ਹੈ ਵੀ ਬਹੁਤ ਕਾਹਲ ਉਹਨਾਂ ਨੇ ਨਹੀਂ ਕਰੀ, 10 ਸੰਮਨ ਦਿੱਤੇ, ਮੇਰਾ ਖਿਆਲ ਰਿਕਾਰਡ ਹੈ। ਈਡੀ ਨੇ ਕਿਸੇ ਨੂੰ 10 ਸੰਮਨ ਅੱਜ ਤੱਕ ਨਹੀਂ ਦਿੱਤੇ। ਦੂਜੀ ਚੀਜ਼ ਇਹ ਹੈ ਕਿ ਪ੍ਰੋਟੈਸਟ ਹੋਇਆ, ਇਹਦਾ ਪੋਲੀਟੀਕਲ ਹਿੱਸਾ ਹੈ ਕਿ ਬੀਜੇਪੀ ਅਸਲ ਦੇ ਵਿੱਚ ਆਪੋਜੀਸ਼ਨ ਨੂੰ ਖੱਜਲ ਕਰਨਾ ਚਾਹੁੰਦੀ ਹੈ। ਉਹਨਾਂ ਨੇ ਕਾਂਗਰਸ ਦੇ ਖਾਤੇ ਬੰਦ ਕਰਤੇ ਨੇ, ਉਹਨਾਂ ਨੂੰ ਵੀ ਉਹ ਘੜੀਸ ਰਹੇ ਨੇ, ਜਿਹੜਾ ਵੀ ਉਹਨਾਂ ਦੇ ਖਿਲਾਫ ਹੈ ਉਹਨੂੰ ਘੜੀਸ ਰਹੇ ਨੇ। ਕੇਜਰੀਵਾਲ ਵੀ ਉਹਦੇ ਵਿੱਚ ਹੀ ਆ ਜਾਂਦਾ ਹੈ। ਇੰਡੀਆ ਫਰੰਟ ਬਣਿਆ ਹੋਇਆ, ਉਹਦੇ ਵੱਲੋਂ ਡਿਫਰੈਂਟ ਜਿਹੜੇ ਲੀਡਰਸ ਨੇ ਉਹਨਾਂ ਦੇ ਉੱਪਰ ਡਿਫਰੈਂਟ ਕਿਸਮ ਦੇ ਪ੍ਰੈਸ਼ਰ, ਕਾਊਂਟਰ ਪ੍ਰੈਸ਼ਰ ਬੜਾ ਕੁਝ ਕੀਤਾ ਜਾ ਰਿਹਾ। ਤੀਜਾ ਆਸਪੈਕਟ ਇਹ ਹੈ ਕਿ ਐਕਚੁਅਲ ਅਸਲੀ ਮਸਲਾ ਕੀ ਹੈ।
ਜੀ।
ਕਿ ਮਤਲਬ ਕਿਉਂ ਇਹ ਸਾਰਾ ਕੁਝ ਹੋਇਆ। ਦੇਖੋ, ਇਹ ਫੈਕਟ ਹੈ ਕਿ ਸਾਰੇ ਰੌਲੇ ਰੱਪੇ ਦੇ ਦੌਰਾਨ ਜੇ ਆਪਾਂ ਇੱਕ ਗੱਲ ਦੇਖੀਏ ਕਿ ਦਿੱਲੀ ਦੇ ਵਿੱਚ ਇੱਕ ਸ਼ਰਾਬ ਪਾਲਿਸੀ ਬਣਾਈ ਗਈ।
ਹੂੰ ਜੀ।
ਕੁਝ ਕਸਰਾਂ ਸੀ ਜਾਂ ਉਹ ਬਹੁਤ ਵਧੀਆ ਸੀ ਜਾਂ ਕੀ ਸੀ, ਖੁਦ ਹੀ ਉਸ ਦਿੱਲੀ ਦੀ ਗਵਰਨਮੈਂਟ ਨੇ ਉਹ ਵਾਪਸ ਵੀ ਲਈ।
ਹੂੰ
ਨੂੰ ਆਪਾਂ ਡਿਨਾਈ ਨਹੀਂ ਕਰ ਸਕਦੇ, ਇਹਦਾ ਮਤਲਬ ਉਹਦੇ 'ਚ ਕੁਛ ਨਾ ਕੁਛ ਜ਼ਰੂਰ ਕਿਤੇ ਨਾ ਕਿਤੇ ਕੋਈ ਕੱਚ ਜਾਂ ਕੋਈ ਕਸਰ ਸੀਗੀ।
ਹੂੰ ਹੂੰ
ਉਹੀ ਪਾਲਿਸੀ ਪੰਜਾਬ 'ਚ ਲਾਗੂ ਕੀਤੀ ਗਈ, ਦਿੱਲੀ 'ਚੋਂ ਵਾਪਸ ਲੈ ਕੇ ਇੱਥੇ ਉਹ ਲਾਗੂ।
ਹੂੰ ਹੂੰ ਹੂੰ
ਇੱਥੇ ਵੀ ਈਡੀ ਨੇ ਆਪਣੀ ਉਸ ਪਾਲਿਸੀ ਨਾਲ ਸੰਬੰਧਿਤ ਲੋਕਾਂ ਨੂੰ ਮਤਲਬ ਪੁੱਛਗਿੱਛ ਕਰੀ, ਹੋਰ ਬੜੇ ਤੱਥ ਸਾਹਮਣੇ ਆਏ ਉਹਨਾਂ ਦੇ। ਜਦੋਂ ਇਹ ਕੇਸ ਅੱਗੇ ਵਧਿਆ ਕੋਰਟ ਦੇ ਵਿੱਚ ਤਾਂ ਉੱਥੇ ਜਿਹੜੀ ਆਰਗੂਮੈਂਟ ਮੇਨ ਆਈ ਤਾਂ ਉਹਨਾਂ ਨੇ ਕਿਹਾ ਕਿ ਇਹ ਪੈਸਾ ਆਖਰਕਾਰ ਕਿੱਥੇ ਗਿਆ,
ਜੀ। ਹੂੰ ਜੀ।
ਕਿਉਂਕਿ ਕੇਜਰੀਵਾਲ ਸਾਹਿਬ ਵਿੱਚ ਨਹੀਂ ਸੀ ਫਸਦੇ। ਜਦੋਂ ਉੱਥੇ ਆਰਗੂਮੈਂਟ ਆਈ ਕਿ ਜੀ ਇਹ ਪਾਰਟੀ ਫੰਡ ਦੇ ਤੌਰ ਤੇ ਗਿਆ, ਵਿਅਕਤੀ ਨੂੰ ਟ੍ਰਾਂਸਫਰ ਨਹੀਂ, ਉਹਨਾਂ ਨੇ ਪਾਰਟੀ ਨੂੰ ਬਣਾ ਲਿਆ, ਪਾਰਟੀ ਦੇ ਸੁਪਰੀਮੋ ਨੂੰ ਪਾਰਟੀ।
ਹੂੰ ਜੀ।
ਜੇ ਤੁਸੀਂ ਬਿਲਕੁਲ ਛੱਡ ਦਿਓ ਬੀਜੇਪੀ ਨੂੰ, ਆਪ ਨੂੰ, ਸਾਰੇ ਕਾਸੇ ਨੂੰ, ਕਿ ਇੱਕ ਗੌਰਮੈਂਟ ਹੈ, ਉਹ ਇੱਕ ਪਾਲਿਸੀ ਬਣਾਉਂਦੀ ਹੈ ਔਰ ਉਹ ਪਾਲਿਸੀ ਹੈ ਜਿਹੜੀ ਉਹਦੇ ਤਹਿਤ ਬਹੁਤ ਸਾਰਾ ਮਤਲਬ ਰੈਵੀਨਿਊ ਹੈ ਜਿਹੜਾ ਸਰਕਾਰ ਨੂੰ ਆਉਣ ਦੀ ਬਜਾਏ ਉਹ ਕੁਝ ਪ੍ਰਾਈਵੇਟ ਪਾਰਟੀਆਂ ਨੂੰ ਜ਼ਿਆਦਾ ਚਲਿਆ ਜਾਂਦਾ।
ਹੂੰ ਜੀ।
ਸ਼ਰਾਬ ਹੈ, ਮੁਨਾਫਾ ਵੱਧਦਾ ਹੈ, ਪਰ ਉਹ ਮੁਨਾਫਾ ਸਰਕਾਰੀ ਖਜ਼ਾਨੇ ਵਿੱਚ ਆਉਣ ਦੀ ਬਜਾਏ ਹੋਰ ਕਿਤੇ ਚਲਿਆ ਜਾਂਦਾ।
ਹੂੰ
ਚਲੋ ਹੋ ਸਕਦਾ ਇਹਨਾਂ ਨੇ ਬਿਲਕੁਲ ਨਾ ਲਿਆ ਹੋਵੇ, ਦਾਨ ਪੁੰਨ ਹੀ ਦੇ ਦਿੱਤਾ ਕਰ ਦਿੱਤਾ ਹੋਵੇ, ਉਹਦੇ ਚੋਂ ਡਾਕਟਰ ਕਵਿਤਾ ਹੋਰ ਮਤਲਬ ਬਹੁਤ ਸਾਰੇ ਫੈਕਟ ਆ ਗਏ। ਉਹਨਾਂ ਨੇ ਫੜ ਕੇ ਬਹੁਤ ਸਾਰਿਆਂ ਤੋਂ ਕਨਫੈਸ਼ਨਸ ਵੀ ਕਰਾਏ ਈਡੀ ਨੇ। ਹੁਣ ਮਸਲਾ ਇਹ ਹੈ ਕਿ ਸ਼ਰਾਬ ਪਹਿਲਾਂ ਦੇ ਨਾਲੋਂ ਭਾਈ ਮਹਿੰਗੀ ਹੋਈ, ਪ੍ਰੋਫਿਟ ਵਧਿਆ, ਉਹ ਪ੍ਰੋਫਿਟ ਹੈ ਜਿਹੜਾ ਉਹ ਪ੍ਰਾਈਵੇਟ ਪਲੇਅਰਸ ਨੂੰ ਚਲਿਆ ਗਿਆ, ਉਹ ਪਾਰਟੀ ਕੋਲ ਜਾਂ ਮੰਤਰੀਆਂ ਕੋਲ ਮੁੜ ਕੇ ਆਇਆ ਜਾਂ ਨਹੀਂ ਆਇਆ, ਇਹਦੀ ਇਨਵੈਸਟੀਗੇਸ਼ਨ ਚੱਲ।
ਹੂੰ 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 ਜੀ।
ਇਹਨੂੰ ਜੇ ਹੁਣ ਅਸੀਂ ਸਿਆਸਤ ਦੇ ਪੁਆਇੰਟ ਆਫ ਵਿਊ ਨਾਲ ਬਣਾਈਏ ਕਿ ਜੀ ਇਹ ਦੇਸ਼ ਭਗਤੀ ਦਾ ਮਸਲਾ ਹੈ, ਇਹ ਤਾਂ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਕਹਿੰਦੇ ਨੇ ਮੈਨੂੰ ਪਹਿਲਾਂ ਫੜਿਆ ਸੀ, ਮੈਂ ਮੁੱਖ ਮੰਤਰੀ ਬਣ ਗਿਆ ਸੀ, ਹੁਣ ਮੈਂ ਪ੍ਰਾਈਮ ਮਿਨਿਸਟਰ ਬਣ ਜਾਊਂਗਾ, ਮਤਲਬ ਬੂਹ ਦੁਹਾਈ ਬਹੁਤ ਪਾਈ ਜਾ ਰਹੀ ਹੈ। ਅੱਛਾ, ਗੱਲ ਇਹ ਹੈ ਕਿ ਫੈਕਟ ਤਾਂ ਇਹ ਚਾਹੇ ਛੋਟਾ ਹੋਇਆ ਚਾਹੇ ਵੱਡਾ ਹੋਇਆ, ਕ੍ਰਾਈਮ ਤਾਂ ਹੋਇਆ,
ਹੂੰ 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 ਜੀ।
ਪਰ ਉਹਦਾ ਜਵਾਬ ਕੋਈ ਹੈ ਨਹੀਂ।
ਹੂੰ
ਇਸ ਚੀਜ਼ ਨੂੰ ਮਤਲਬ ਇਹ ਨਹੀਂ ਕਿ ਇਹ 'ਚ ਪੋਲਿਟਿਕਸ ਨਹੀਂ ਹੈ, ਬੀਜੇਪੀ ਸਾਰਾ ਕੁਝ ਕਰ ਰਹੀ ਹੈ, ਇਹ 'ਚ ਕੋਈ ਡਾਊਟ ਨਹੀਂ ਹੈ, ਪਰ ਕੱਲਾ ਉਹਨੂੰ ਇਸੇ ਨਾਲ ਹੀ ਵਾਈਟ ਵਾਸ਼ ਕਰ ਦਈਏ ਕਿ ਜੀ ਕਿਉਂ ਬੀਜੇਪੀ ਬਹੁਤ ਜ਼ਿਆਦਾ ਠੱਗੀ ਕਰ ਰਹੀ ਹੈ, ਬੀਜੇਪੀ ਇੱਥੇ ਮਤਲਬ ਏਦਾਂ ਕਰਨਾ ਚਾਹੁੰਦੀ ਹੈ, ਬਿਲਕੁਲ ਠੀਕ ਹੈ ਕਰਨਾ ਚਾਹੁੰਦੀ ਹੈ ਉਹ, ਪਰ ਆਪਣਾ ਘਰ ਸਾਫ਼ ਹੈ ਕਿ ਨਹੀਂ ਹੈ।
ਹੂੰ ਜੀ। ਹੂੰ ਜੀ।
ਇਹਦੇ ਵਿੱਚ ਹੁਣ ਨਵੀਂ ਐਂਟਰੀ ਅੱਜ ਹੋਈ ਹੈ, ਉਹ ਅੰਨਾ ਹਜ਼ਾਰੇ ਜੀ ਦੀ ਹੋ ਗਈ ਹੈ।
ਉਹ ਵੀ ਬਹੁਤ ਕਮਾਲ ਦੇ ਉਹ ਇੱਕ ਸਿਆਸੀ ਕੁੰਭਕਰਨ ਨੇ, ਪਤਾ ਨਹੀਂ ਜਾਗ ਪੈਣ ਤੇ ਕਦ ਸੌਂ ਜਾਣ।
ਹੂੰ ਹੂੰ ਹੂੰ
ਮੇਰਾ ਖਿਆਲ ਹੈ ਪਹਿਲਾ ਜਿਹੜਾ ਮੋਰਚਾ ਲੱਗਿਆ ਸੀ ਉਹ ਤੋਂ ਬਾਅਦ ਸੁੱਤੇ ਹੀ ਰਹੇ ਨੇ। ਬੜੇ ਬੜੇ ਮਸਲੇ ਆਏ, ਬੜੀ ਕਰਪਸ਼ਨ ਇੰਡੀਆ 'ਚ ਹੋਈ, ਪਰ ਉਹ ਨਹੀਂ ਬੋਲੇ ਕਿਸੇ ਗੱਲ ਤੇ।
ਹਾਂ, ਬਟ ਅੱਜ ਪਰੇਸ਼ਾਨ ਜ਼ਰੂਰ ਹੋਏ ਜੀ।
ਪਰ ਇਲੈਕਟੋਰਲ ਬੌਂਡ ਤੇ ਨਹੀਂ ਬੋਲੇ। ਅੱਜ ਉਹ ਪਰੇਸ਼ਾਨ ਇਸ ਗੱਲ ਤੇ ਨਹੀਂ ਹੋਏ ਕਿ ਗ੍ਰਿਫਤਾਰ ਕਰ ਲਿਆ, ਅੱਜ ਉਹ ਪਰੇਸ਼ਾਨ ਇਸ ਗੱਲ ਤੇ ਹੋਏ ਕਿਉਂਕਿ ਇਹ ਗੱਲ ਫੈਕਟ ਹੈ ਕਿ ਉਹ ਸ਼ਰਾਬ ਦੇ ਖਿਲਾਫ ਮੋਰਚੇ ਲਾਉਂਦੇ ਰਹੇ, ਨਸ਼ਾਬੰਦੀ ਦੇ ਖਿਲਾਫ ਉਹਨਾਂ ਦਾ ਸਾਰਾ ਕੈਰੀਅਰ ਹੈਗਾ।
ਜੀ। ਹੂੰ ਜੀ ਜੀ ਜੀ।
ਉਹਨਾਂ ਨੇ ਗੱਲ ਕਹੀ ਕਿ ਸ਼ਰਾਬ ਰੋਕਣ ਦੇ ਲਈ ਅਸੀਂ ਲੜਦੇ ਸੀ ਤੇ ਸ਼ਰਾਬ ਵੇਚਣ ਦੇ ਲਈ ਹੀ ਇਹ ਪਾਲਿਸੀਆਂ ਬਣਾ ਰਹੇ ਨੇ, ਇਸ ਕਰਕੇ ਇਹਨਾਂ ਦੇ ਕਰਮਾਂ ਦਾ ਇਹ ਫਲ ਹੈ।
ਹੂੰ ਜੀ। ਹੂੰ ਜੀ।
ਕੇਜਰੀਵਾਲ ਉਹਨਾਂ ਨੇ ਤਾਂ ਆਪਣਾ ਉਹ ਬਿਆਨ ਦੇ ਦਿੱਤਾ ਜਾਂ ਕੁਝ ਸ਼ਕਤੀਆਂ ਨੇ ਦਵਾ ਲਿਆ, ਉਹਨੂੰ ਜਗਾ ਲਿਆ, ਖੜੇ ਕਰਕੇ ਕਹਿ ਦਿੱਤਾ।
ਹੂੰ ਹੂੰ
ਇਹ ਹੁਣ ਆਪਣੇ ਆਪ ਦੇ ਵਿੱਚ ਮਤਲਬ ਗੱਲ ਤਾਂ ਇਹ ਸੱਚੀ ਹੈ ਕਿ ਕੇਜਰੀਵਾਲ ਸਾਹਿਬ ਨੇ ਇੱਕ ਰੰਗ ਤਾਂ ਨਹੀਂ ਬਦਲਿਆ।
ਹੂੰ ਜੀ।
ਕੇਜਰੀਵਾਲ ਸਾਹਿਬ RTI ਦੇ ਵੱਡੇ ਐਕਟਿਵਿਸਟ ਦੇ ਤੌਰ ਤੇ ਉੱਭਰੇ ਤੇ ਸਾਰੇ ਜਿਹੜੇ RTI ਦੇ ਕੰਮ ਸੀ ਉਹਨਾਂ ਨੇ ਰੋਕੇ, ਆਪਣੇ ਇੱਥੇ ਵੀ ਤੇ ਪੰਜਾਬ 'ਚ ਵੀ।
ਹੂੰ
ਤਾਂ ਫਿਰ ਲੋਕਪਾਲ ਦਾ ਵੱਡਾ ਮੋਰਚਾ ਲੱਗਿਆ, ਲੋਕਪਾਲ ਖੂਹ ਖਾਤੇ ਦੇ ਵਿੱਚ ਪਾਇਆ ਗਿਆ।
ਹੂੰ ਜੀ ਬਿਲਕੁਲ।
ਤੇ ਹੌਲੀ ਹੌਲੀ ਮਤਲਬ ਪਹਿਲਾਂ ਸੈਕੂਲਰਿਜ਼ਮ ਦੀਆਂ ਗੱਲਾਂ ਕਰਦੇ ਸੀ, ਫਿਰ CAA ਦੇ ਉੱਪਰ ਹੁਣ ਬੋਲੇ ਨੇ ਉਹ ਆ ਕੇ।
ਹੂੰ ਜੀ ਜੀ।
ਉਹਨਾਂ ਦਾ
VIP culture ਵਾਲਾ ਮੈਟਰ ਵੀ ਹੈ ਜੀ।
ਕੇਜਰੀਵਾਲ ਸਾਹਿਬ ਨੂੰ ਜਿਵੇਂ ਵੇਚਿਆ ਜਾ ਰਿਹਾ, ਜਿਵੇਂ ਆਮ ਆਦਮੀ ਪਾਰਟੀ ਵਾਲੇ ਵੇਚ ਰਹੇ ਨੇ ਕਿ ਇੱਕੋ ਹੀ ਇੱਕ ਬੰਦਾ ਹੈ ਜੀ, ਉਹਦੇ ਤੋਂ ਖਤਰਾ ਹੈ ਮੋਦੀ ਨੂੰ।
ਹੂੰ ਹਾਂ,
ਮੈਨੂੰ ਦੱਸੋ ਕਿ ਜਿਹੜੀ ਪਾਰਟੀ ਨੂੰ ਨੋਟਾ ਤੋਂ ਵੀ ਘੱਟ ਵੋਟਾਂ ਪਈਆਂ ਨੇ ਬਹੁਤ ਸਟੇਟਾਂ 'ਚ, ਉਹਦੇ ਤੋਂ ਕੀ ਖਤਰਾ ਹੈ?
ਹੂੰ ਹੂੰ ਜੀ ਬਿਲਕੁਲ।
ਅਸਲ ਦੇ ਵਿੱਚ ਜਿਹੜੀ ਓਵਰਆਲ ਸਟ੍ਰੈਟਜੀ ਚੱਲ ਰਹੀ ਹੈ ਉਹ ਹੈ ਵੀ ਕੇਜਰੀਵਾਲ ਨੂੰ ਰਾਹੁਲ ਗਾਂਧੀ ਤੋਂ ਵੱਡਾ ਕਰ ਦਿਓ, ਵੀ ਜੇ ਕੋਈ ਚੈਲੰਜ ਮੋਦੀ ਨੂੰ ਹੈ ਤਾਂ ਉਹ ਕੇਜਰੀਵਾਲ ਹੈ।
ਹੂੰ ਜੀ ਜੀ।
ਮਤਲਬ ਇਹ ਖੇਡ ਅਸਲ ਦੇ ਵਿੱਚ ਇਹ ਚੱਲ ਰਹੀ ਹੈ ਜਿਹਨੂੰ ਸਮਝਣ ਦੀ ਜ਼ਰੂਰਤ ਹੈ। ਮਤਲਬ ਕਾਂਗਰਸ ਤੇ ਵੀ ਹਮਲੇ ਹੋਏ ਨੇ, ਇਸ ਪਾਰਟੀ ਨੇ ਕੋਈ ਬਿਆਨ ਨਹੀਂ ਦਿੱਤਾ।
ਹੂੰ
ਉਹਨਾਂ ਦੇ ਖਾਤੇ ਵੀ ਪਰਸੋਂ ਰੋਕੇ ਗਏ ਨੇ, ਉਹਨਾਂ ਨੇ ਆਪ ਉਹ ਇਕੱਲੇ ਇਕੱਲੇ ਆਪਣਾ ਕਰ ਰਹੇ ਨੇ। ਪਰ ਬੀਜੇਪੀ ਸੂਟ ਕਰਦਾ ਕਿ ਜਿਹੜਾ ਵਿਰੋਧੀ ਦਾ ਖੇਮਾ ਹੈ ਉਹਦੇ ਵਿੱਚ 5-7 ਖੜੇ ਕਰ ਦਿਓ, ਉਹ ਆਪਸ ਦੇ ਵਿੱਚ ਲੜੀ ਜਾਣ, ਆਪਣੀ ਆਪਣੀ ਟਮਕ ਵਜਾਈ ਜਾਣ, ਉਹ ਵੱਜ ਰਹੀ ਹੈ ਅਸਲ ਦੇ ਵਿੱਚ।
ਹੂੰ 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 ਹੂੰ
ਆਮ ਆਦਮੀ ਪਾਰਟੀ ਤਾਂ ਬੇਸ਼ੱਕ ਪਾਰਟ ਬਣ ਗਈ ਆ ਉਹ ਇੰਡੀਆ ਫਰੰਟ ਦਾ, ਪਰ ਤੁਸੀਂ ਇਹ ਦੇਖੋ ਵੀ ਜਿੰਨੇ ਡਿਜ਼ਾਈਨਡ ਤਰੀਕੇ ਦੇ ਨਾਲ 10 ਸੰਮਣ ਦਿੱਤੇ ਗਏ, ਹੁਣ ਤੱਕ ਸਾਰਾ ਕੁਝ ਚੱਲ ਰਿਹਾ ਹੈ। ਅੱਜ ਜਿਹੜੇ ਪ੍ਰੋਟੈਸਟ ਹੋਏ
ਹੂੰ ਜੀ।
ਤੇ ਗਏ, ਫੋਟੋਆਂ ਫੋਟੋਆਂ ਪੂਰੀਆਂ ਖਿੱਚੀਆਂ ਗਈਆਂ, ਘੜੀਸੇ ਗਏ, ਹੋਰ ਸਾਰਾ ਕੁਝ ਕੀਤਾ ਗਿਆ। ਮਾਨ ਸਾਹਿਬ ਵੀ ਉਹਨਾਂ ਦੇ ਘਰੇ ਪਹੁੰਚੇ ਨੇ।
ਹੂੰ ਜੀ ਜੀ।
ਸਾਹਿਬ ਤਾਂ ਸ਼ਾਇਦ ਇਹ ਹੈ ਵੀ ਕੇਜਰੀਵਾਲ ਦੀ ਗੈਰ ਹਾਜ਼ਰੀ ਚ ਸੁਪਰੀਮੋ ਮਾਨ ਸਾਹਿਬ ਹੀ ਸ਼ਾਇਦ ਬਣ ਜਾਣ।
ਹੂੰ ਜੀ।
ਇੱਕ ਪੋਲਿਟਿਕਸ 'ਚ ਆਉਣ ਵਾਲੇ ਦਿਨਾਂ 'ਚ ਖੁੱਲੂਗੀ ਗੱਲ ਕਿ ਪੰਜਾਬ ਦਾ ਕੀ ਬਣਦਾ ਹੈ, ਕੀ ਪੰਜਾਬ ਦੇ ਲੀਡਰਸ਼ਿਪ ਦਿੱਲੀ ਦੀ ਲੀਡਰਸ਼ਿਪ ਵੀ ਲੈਂਦੀ ਹੈ ਜਾਂ ਪੰਜਾਬ 'ਚ ਜਿਹੜੀ ਪਾਲਿਸੀ ਲਾਗੂ ਕਰਨ ਵਾਲੇ ਸੀ ਉਹਨਾਂ ਦਾ ਕੀ ਬਣਦਾ।
ਹਾਂ, ਇਹ ਵੀ ਸਵਾਲ ਹੈ ਜੀ ਹੁਣ, ਬਿਲਕੁਲ।
ਤਿੰਨ ਚਾਰ ਐਸਪੈਕਟ ਨੇ ਜਿਹੜੇ ਕਿ ਰੌਲੇ ਰੱਪੇ 'ਚ ਗੁੰਮ ਹੋ ਰਹੇ ਨੇ। ਮੀਡੀਆ 'ਚ ਜੇ ਤੁਸੀਂ ਦੇਖੋ, ਇੱਕ ਧਿਰ ਤਾਂ ਕੇਜਰੀਵਾਲ ਕੇਜਰੀਵਾਲ, ਮਤਲਬ ਸਾਰਾ ਇੰਡੀਆ ਤੇਰੇ ਨਾਲ, ਪੰਜਾਬ ਦੀ ਬਜਾਏ ਕਰਨ ਲੱਗੇ ਹੋਏ ਨੇ। ਇੱਕ ਇਹ ਕਹਿ ਰਹੇ ਨੇ ਕਿ ਇਹ ਦੋਸ਼ੀ ਹੈ, ਇਹਦੀ ਕਰਪਸ਼ਨ ਬਿਲਕੁਲ ਨੰਗੀ ਹੋ ਰਹੀ ਹੈ, ਅਸੀਂ ਇਹਨੂੰ ਫੜ ਲਿਆ, ਬੀਜੇਪੀ ਵਾਲੀ ਧਿਰ ਇਹ ਕਹਿ ਰਹੀ ਹੈ। ਪਰ ਇਹਦੇ ਵਿੱਚ ਸਾਰੇ ਦੇ ਜਿਹੜਾ ਟਰੁੱਥ ਹੈ ਉਹ ਕਿਤੇ ਨਹੀਂ ਨਜ਼ਰ ਆ ਰਿਹਾ ਕਿ ਆਖਿਰਕਾਰ ਸ਼ਰਾਬ ਦੀ ਜਿਹੜੀ ਪਾਲਿਸੀ ਸੀ ਉਹ 'ਚ ਕਸਰ ਕੀ ਸੀਗੀ,
ਹਾਂ ਬਿਲਕੁਲ, ਵਾਪਸ ਹੋਈ ਨਹੀਂ ਬਿਲਕੁਲ।
ਕਿਉਂ ਬਣਾਈ ਗਈ, ਕਿਉਂ ਵਾਪਸ ਲਈ ਗਈ ਉਹ ਕੋਈ ਮਸਲਾ ਹੀ ਨਹੀਂ ਰਹਿ ਗਿਆ।
ਹੂੰ ਹੂੰ
ਮਤਲਬ ਇਹ ਦੇਸ਼ ਭਗਤੀ ਦਾ ਦੇਖੋ ਸ਼ਰਾਬ ਪਿੱਛੇ ਲੜਾਈ ਹੈ ਨਾ ਕਿ ਕਿਵੇਂ ਵੇਚੀ ਜਾਵੇ, ਇਹੀ ਹੈ ਨਾ ਮਸਲਾ ਤਾਂ।
ਹੂੰ ਹਾਂਜੀ ਹਾਂ ਬਿਲਕੁਲ।
ਇਹਨੂੰ ਬਣਾ ਕੇ ਇਦਾਂ ਪੇਸ਼ ਕੀਤਾ ਜਾ ਰਿਹਾ ਜਿਵੇਂ ਵੀ ਲੋਕਾਂ ਦੀ ਲੜਾਈ ਹੈ।
ਹੂੰ ਜੀ।
ਉਹ ਲੋਕਾਂ ਨੇ ਨਾ ਦਿੱਲੀ ਦੇ ਨਾ ਪੰਜਾਬ ਦੇ ਨੇ ਪਾਲਿਸੀ ਨਹੀਂ ਸੀ ਬਣਾਈ,
ਹੂੰ
ਨਾ ਹੀ ਉਹਨਾਂ ਨੇ ਵਾਪਸ ਲਈ ਹੈ। ਉਹਨਾਂ ਦੀ ਕੋਸਟ ਤੇ ਬਣਾਈ ਗਈ ਹੈ। ਉਹ ਵੱਧ ਸ਼ਰਾਬਾਂ ਪੀਣ ਲੱਗੇ ਨੇ, ਵੱਧ ਸ਼ਰਾਬ ਵਿਕੀ ਹੈ ਪੰਜਾਬ ਦੇ ਵਿੱਚ।
ਹੂੰ
ਤਾਂ ਮਤਲਬ ਉਹ ਤੋਂ ਵੱਧ ਤੋਂ ਵੱਧ ਕੀ ਜਿਹੜੀ ਮਤਲਬ ਗਲਤ ਬਣੀ ਹੋਈ ਸ਼ਰਾਬ ਹੈ ਜਿਹੜੀ, ਉਹਦੇ ਨਾਲ 9 ਬੰਦੇ ਸਾਡੇ ਮਰੇ ਹੋਏ ਨੇ,
ਹੂੰ
ਲਾਸ਼ਾਂ ਸਾਡੇ ਪਈਆਂ ਨੇ, ਉਹਨਾਂ ਦੇ ਉੱਪਰ ਕੋਈ ਫੋਕਸ ਨਹੀਂ ਹੈ।
ਹੂੰ ਹੂੰ
ਫੋਕਸ ਇਸ ਇਸ਼ੂ ਦੇ ਉੱਪਰ ਹੈ ਸਾਰੇ ਦਾ ਸਾਰਾ। ਪਰ ਦੂਜੀ ਇਲੈਕਟੋਰਲ ਬੌਂਡ ਜਿਹੜਾ ਰੌਲਾ ਰੱਪਾ ਪਿਆ ਉਹ ਸਾਰਾ ਇਸ਼ੂ ਖਤਮ।
ਹੂੰ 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 ਜੀ ਬਿਲਕੁਲ।
ਆਪਾਂ ਇਹ ਦੇਖੀਏ ਕਿ ਸਾਡੇ ਨਾਲ ਹੋ ਕੀ ਰਿਹਾ ਹੈ, ਸਾਨੂੰ ਕੀ ਪਰੋਸਿਆ ਜਾ ਰਿਹਾ ਹੈ, ਕੌਣ ਡਿਸਾਈਡ ਕਰਦਾ ਸਾਰੇ ਮੀਡੀਆ ਦੇ ਵਿੱਚ ਇਹ ਕਿ ਆਹ ਗੱਲ ਲੋਕਾਂ ਨੂੰ ਦੱਸਣੀ ਚਾਹੀਦੀ ਹੈ, ਆਹ ਜ਼ਿਆਦਾ ਹਾਈਲਾਈਟ ਹੋਣੀ ਘੱਟ ਹੋਣੀ ਚਾਹੀਦੀ।
ਹੂੰ
ਹੈ।
ਹਾਂ ਬਿਲਕੁਲ ਡਾਕਟਰ ਸਾਹਿਬ, ਇਲੈਕਟੋਰਲ ਬੌਂਡ ਦਾ ਇੱਕ ਵੱਡਾ ਇਸ਼ੂ ਸੀਗਾ, ਬਟ ਜਿਵੇਂ ਉਹ ਤਹਿਸ ਨਹਿਸ ਹੋ ਗਿਆ ਦਿਨਾਂ ਦੇ ਵਿੱਚ, ਘੰਟਿਆਂ ਦੇ ਵਿੱਚ ਜੀ।
ਉਹ ਪਤਾ ਪੈ ਗਿਆ ਬਿਲਕੁਲ। ਪਰ ਤੁਸੀਂ ਜਿੱਧਰ ਦੇਖੋਗੇ ਮਤਲਬ ਕਿੱਥੋਂ ਦੂਰ ਤੋਂ ਲੈ ਕੇ ਨੇੜੇ ਤੱਕ ਕੇਜਰੀਵਾਲ ਗ੍ਰਿਫਤਾਰ, ਕੇਜਰੀਵਾਲ ਗ੍ਰਿਫਤਾਰ। ਉਹ ਠੀਕ ਹੈ, ਧੱਕਾ ਕਰ ਰਹੇ ਨੇ, ਉਹ ਨੋ ਡਾਊਟ, ਪਰ ਸੱਚ ਕੀ ਹੈ?
ਹੂੰ ਹਾਂ ਬਿਲਕੁਲ, ਇਹ ਵੀ ਨਾਲ ਹੈ ਬਿਲਕੁਲ।
ਇਸ ਗੱਲ ਦਾ ਧੱਕਾ ਹੋ ਰਿਹਾ ਕਿ ਇਹ ਦੇਸ਼ ਭਗਤੀ ਹੈ, ਕਿ ਇਹ ਇਨਕਲਾਬ ਆ ਰਿਹਾ ਨਵਾਂ, ਮਤਲਬ ਇਹ ਸ਼ਰਾਬ ਨਾਲ ਇਨਕਲਾਬ ਹੋਊਗਾ ਹੁਣ ਨਵਾਂ।
ਹੂੰ ਹੂੰ
ਇਹ ਸੋਚਣ ਵਾਲੀ ਗੱਲ ਅਸਲ ਦੇ ਵਿੱਚ ਇਹ ਹੈ, ਜਿਹੜੀ ਆਮ ਬੰਦਾ ਹੈ ਜਿਹੜਾ ਉਹ ਇਸ ਸ਼ੋਰ ਸ਼ਰਾਬੇ ਦੇ ਵਿੱਚ ਉਹਨੂੰ ਮਤਲਬ ਇਹ ਕਨਫਿਊਜ਼ ਕੀਤਾ ਜਾ ਰਿਹਾ ਹੈ ਕਿ ਜਿਸ ਤਰ੍ਹਾਂ ਉਹਦੀ ਲੜਾਈ ਕੇਜਰੀਵਾਲ ਸਾਹਿਬ ਲੜ ਰਹੇ ਨੇ।
ਹੂੰ ਜੀ।
ਉਹਨਾਂ ਦੀ ਕੋਈ ਗੱਲ ਨਹੀਂ ਹੋ ਰਿਹਾ, ਨੋ ਡਾਊਟ, ਪਰ ਪ੍ਰਪੋਰਸ਼ਨ ਦਾ ਦੇਖੋ ਨਾ ਕੀ ਹੈ।
ਹੂੰ
ਇਹਨਾਂ ਪਰਿਵਾਰਾਂ ਦੇ 9 ਵਿਅਕਤੀ ਇੱਥੇ ਮਰ ਗਏ, ਜਿਹਦੀ ਕੋਈ ਇਨਵੈਸਟੀਗੇਸ਼ਨ ਵੀ ਖਾਸ ਨਹੀਂ ਹੋ ਰਹੀ, ਉਹ ਧੱਕਾ ਨਹੀਂ ਹੈ।
ਹੂੰ ਹੂੰ
ਇੱਕ ਐਵਰੇਜ ਬੰਦੇ ਦੀ ਜਿਹੜੀ ਹਿਊਮਨ ਲਾਈਫ ਹੈ ਉਹਦਾ ਤਾਂ ਮੁੱਲ ਹੀ ਖਤਮ ਹੋ ਗਿਆ। ਇਹ VIP ਲੋਕ ਨੇ ਕਿ ਜੋ ਜਦ ਮਰਜ਼ੀ ਚਾਹਣ, ਜਿੱਦਾਂ ਦਾ ਮਰਜ਼ੀ ਨੈਰੇਟਿਵ ਸਿਰਜ ਲੈਣ, ਜਿੱਦਾਂ ਦਾ ਮਰਜ਼ੀ ਸਾਨੂੰ ਕਨਫਿਊਜ਼ ਕਰ ਦੇਣ, ਜਦ ਮਰਜ਼ੀ ਲੜ ਪੈਣ, ਜਦ ਮਰਜ਼ੀ ਇਕੱਠੇ ਹੋ ਜਾਣ।
ਹੂੰ ਹੂੰ ਹਾਂ ਬਿਲਕੁਲ। ਹੁਣ ਇਕੱਠੀ ਹੈ ਜਿਵੇਂ ਇੰਡੀਆ ਗੱਠਜੋੜ ਦੇ ਵਿੱਚ ਕਾਂਗਰਸ ਤੇ ਆਪ, ਤੇ ਇਸ ਕੇਜਰੀਵਾਲ ਦਾ ਜਿਹੜਾ ਇਸ਼ੂ ਚੱਲ ਰਿਹਾ ਹੈ ਆਪਣਾ ਈਡੀ ਵਾਲਾ, ਉਹਦੇ ਵਿੱਚ ਕਾਂਗਰਸ ਵੀ ਪੰਜਾਬ ਦੀ ਦੋ ਹਿੱਸਿਆਂ ਦੇ ਵਿੱਚ ਵੰਡੀ ਵਿਖਾਈ ਦੇ ਰਹੀ ਹੈ। ਕਾਂਗਰਸ ਦੇ ਸਟੇਟ ਪ੍ਰਧਾਨ ਰਾਜਾ ਵੜਿੰਗ ਤਾਂ ਕਹਿ ਰਹੇ ਨੇ ਕਿ ਇਹ ਬਦਲਾਖੋਰੀ ਦਾ ਇਹ ਉਹਨਾਂ ਨੇ ਜੋੜਿਆ ਇਸ ਇਸ਼ੂ ਨੂੰ।
Kejriwal ਸਾਹਿਬ ਦੇ ਇਸ ਮਾਮਲੇ ਨੂੰ, ਜਦੋਂ ਕਿ ਜਿਹੜੇ ਕਾਂਗਰਸ ਦੇ ਜਿਹੜੇ ਕੌਮੀ ਕਿਸਾਨ ਵਿੰਗ ਦੇ ਜਿਹੜੇ ਪ੍ਰਧਾਨ ਨੇ ਸੁਖਪਾਲ ਸਿੰਘ ਖਹਿਰਾ, ਉਹ ਇਸ ਨੂੰ ਦੂਜੇ ਪਾਸੇ ਲੈ ਰਹੇ ਨੇ। ਇਹ ਮਤਲਬ ਕਿ ਆਪਾਂ ਦੇਖ ਰਹੇ ਹਾਂ ਕਿ ਇੰਡੀਆ ਗੱਠਜੋੜ ਵੀ ਦੀਆਂ ਜਿਹੜੀਆਂ ਚੋਲਾਂ ਹਿੱਲੀਆਂ ਨੇ ਇੱਥੇ ਪੰਜਾਬ ਦੇ ਵਿੱਚ, ਜੇਕਰ ਆਪਾਂ ਗੱਲ ਕਰ ਲਈਏ, ਕਿਉਂਕਿ ਪੰਜਾਬ ਦੇ ਵਿੱਚ ਭਾਵੇਂ ਕਿ ਅਲੱਗ-ਅਲੱਗ ਲੜ ਰਹੇ ਨੇ, ਪਰ ਚੰਡੀਗੜ੍ਹ ਤਾਂ ਇੱਕ ਸਾਂਝਾ ਉਮੀਦਵਾਰ ਇਹਨਾਂ ਦਾ ਅਗਲੇ ਸਮੇਂ ਆਉਣਾ, ਅਨਾਉਂਸਮੈਂਟ ਅਜਿਹੀ ਹੀ ਹੋਣੀ ਹੈ।
ਬਿਲਕੁਲ।
ਜੀ ਡਾਕਟਰ ਸਾਹਿਬ।
ਦੇਖੋ ਜੀ, ਇੰਡੀਆ ਗੱਠਜੋੜ ਤਾਂ ਖੂਹ ਖਾਤੇ 'ਚ ਪੈ ਗਿਆ ਸੀ ਪਹਿਲਾਂ ਹੀ, ਨਿਤੀਸ਼ ਕੁਮਾਰ ਦੇ ਟਾਈਮ ਹੀ ਉਹ ਹੋ ਗਿਆ ਸੀ, ਉਹਦਾ ਖਿਲਾਰੇ ਦਾ ਦੌਰ ਚੱਲ ਰਿਹਾ ਹੈ, ਉਹਦੇ 'ਚ ਕਾਂਗਰਸ ਹੀ ਹੈ ਜਿੰਨੀ ਕੁ ਮਾੜਾ ਮੋਟਾ ਜਿੰਨੀਆਂ ਕੁ ਲੈ ਜਾਣਗੇ।
ਹੂੰ ਜੀ।
ਇਹ ਸਾਰੀਆਂ ਨੇ ਜਿਹੜੀਆਂ ਬੇਸਿਕਲੀ ਇਹ ਨੇ ਕਿ ਕੰਸਨਟਰੇਟਡ ਵੋਟ ਨਾ ਹੋਵੇ।
ਹੂੰ
ਇੱਕੋ ਹੀ ਪਰਪਸ ਸੀ ਇੰਡੀਆ ਗੱਠਜੋੜ ਦਾ ਕਿ ਜਿੱਥੇ ਬੀਜੇਪੀ ਦਾ ਬੰਦਾ ਖੜਾ ਉਹਦੇ ਖਿਲਾਫ ਇੱਕੋ ਹੀ ਕੈਂਡੀਡੇਟ ਹੋਵੇ।
ਹੂੰ ਹੂੰ ਜੀ ਜੀ।
ਉਹ ਉਹ ਚੀਜ਼ ਲਗਭਗ ਖਤਮ ਹੋ ਗਈ।
ਹਾਂ, ਉਹ ਨਹੀਂ ਉਸ ਸਿਰੇ ਚੜਿਆ ਬਿਲਕੁਲ।
ਪਰ ਪੰਜਾਬ ਦੇ ਵਿੱਚ ਤੁਸੀਂ ਇੰਟਰਸਟਿੰਗ ਗੱਲ ਦੇਖੋ ਵੀ ਪੰਜਾਬ ਦੇ ਵਿੱਚ ਜਿਹੜੇ ਆਪ ਦੀ ਗੌਰਮੈਂਟ ਦੇ ਵਿਕਟਮ ਸੀ, ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਟ੍ਰੀਟਮੈਂਟ ਕੀਤਾ ਗਿਆ।
ਹੂੰ ਜੀ।
ਬੀਜੇਪੀ ਨੂੰ ਕਹਿ ਰਹੇ ਹਾਂ, ਮਤਲਬ ਦੇਖੋ ਜਿਹੜਾ ਮਜ਼ਲੂਮ ਹੈ, ਜਿੱਥੇ ਉਹਨੂੰ ਮੌਕਾ ਮਿਲਦਾ, ਸ਼ਕਤੀ ਮਿਲਦੀ, ਉਹ ਜ਼ਾਲਮ ਬਣਨ ਨੂੰ ਇੱਕ ਮਿੰਟ ਲਾਉਂਦਾ, ਔਰ ਉੱਦਾਂ ਦਾ ਹੀ ਜ਼ਾਲਮ ਬਣਦਾ ਜਿੱਦਾਂ ਦਾ ਧੱਕਾ ਉਹਦੇ ਨਾਲ ਹੋ ਰਿਹਾ ਹੁੰਦਾ।
ਹੂੰ ਹੂੰ ਜੀ।
ਇਹ ਸਾਹਮਣੇ ਚੀਜ਼ਾਂ ਇਹ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਦੇਖਾਂਗੇ ਇਹ ਕਿ ਇਹ ਚੀਜ਼ ਹੈ ਜਿਹੜੀ ਮਤਲਬ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਅੰਦਰੂਨੀ ਕਲੇਸ਼ ਹੈ ਉਹਨੂੰ ਵਧਾਊਗੀ,
ਹੂੰ
ਕਿਉਂਕਿ ਜੇ ਬੀਜੇਪੀ ਸਿੰਸੀਅਰ ਹੈ ਜਾਂ ਮਤਲਬ ਕਹਿ ਲਓ ਉਹਨਾਂ ਕੋਲ ਫੈਕਟ ਨੇ, ਤਾਂ ਇਹ ਪੰਜਾਬ ਤੱਕ ਵੀ ਇਹਦਾ ਸੇਕ ਜ਼ਰੂਰ ਆ।
ਹੂੰ ਜੀ।
ਪੰਜਾਬ ਵਾਲੇ ਹੀ ਸਭ ਤੋਂ ਜ਼ਿਆਦਾ ਤੜਫ ਰਹੇ ਨੇ, ਤੁਸੀਂ ਦੇਖਿਆ ਹੋਣਾ ਹੁਣ ਪ੍ਰੋਟੈਸਟ ਦੇ ਵਿੱਚ ਵੀ ਸਭ ਤੋਂ ਜ਼ਿਆਦਾ ਰੌਲਾ ਰੱਪਾ ਉਹਨਾਂ ਦਾ ਹੀ ਪੈ ਰਿਹਾ ਹੈ।
ਹੂੰ ਜੀ ਜੀ।
ਪਰ ਜੇ ਪਾਲਿਸੀ ਜਿਹੜੀ ਜਿਹਦੇ ਤੇ ਵੈਸੇ ਤਾਂ ਵਾਈਟ ਪੇਪਰ ਕੱਢਣਾ ਚਾਹੀਦਾ ਸੈਂਟਰਲ ਗਵਰਨਮੈਂਟ ਨੂੰ ਕਿ ਆਖਰਕਾਰ ਰੌਲਾ, ਪਰ ਤੁਸੀਂ ਕਮਾਲ ਦੇਖੋ ਵੀ ਸਾਡੀਆਂ ਸਰਕਾਰਾਂ ਕੋਈ ਹਿੰਦੂਤਵਾ ਦੀਆਂ ਗੱਲਾਂ ਕਰਦਾ, ਵੈਸ਼ਨਵਿਜ਼ਮ ਦੀਆਂ, ਪਤਾ ਨਹੀਂ ਕਿਹੜੇ ਕਿਹੜੇ ਵਿਸ਼ਵ ਗੁਰੂ ਦੀਆਂ ਗੱਲਾਂ, ਸ਼ਰਾਬ ਪਿੱਛੇ ਲੜਾਈ ਹੈ ਸਾਰੀ।
ਹੂੰ ਹੂੰ ਜੀ।
ਮਤਲਬ ਸ਼ਰਾਬੀ ਕਿਉਂ ਬਣਾ ਰਹੇ ਹੋ?
ਹੂੰ
ਜੇ ਸਾਡੇ ਜਿਹੜੇ ਸਿਟੀਜ਼ਨ ਨੇ, ਸਾਡੇ ਨਾਗਰਿਕ ਨੇ, ਉਹਨਾਂ ਦੀ ਮਜਬੂਰੀ ਹੈ, ਉਹਨਾਂ ਦੀ ਕੋਈ ਆਦਤ ਬਣਾਤੀ ਹੈ, ਤੁਸੀਂ ਇਹਨੂੰ ਵਧਾ ਕਿਉਂ ਰਹੇ ਹੋ?
ਹੂੰ ਹੂੰ ਜੀ ਜੀ ਜੀ।
ਪੰਜਾਬ ਤੁਸੀਂ ਦੇਖੋ, ਦਿੱਲੀ 'ਚ ਵੀ, ਬਾਕੀ ਸਟੇਟਾਂ 'ਚ ਵੀ ਮੇਜਰ ਰੈਵਨਿਊ ਹੈ ਉਹ ਸ਼ਰਾਬ ਤੋਂ ਆ ਰਿਹਾ।
ਹੂੰ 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 ਹੂੰ
ਫਾਰਮਲ ਹੈ ਕਿ ਫੈਕਟਰੀਆਂ ਲੱਗੀਆਂ ਨੇ, ਡਿਸਟਿਲਰੀਆਂ ਲੱਗੀਆਂ ਨੇ। ਆਪਾਂ ਦੇਖਿਆ ਇੱਥੇ ਜਿਹੜੀ ਜੀਰੇ ਫੈਕਟਰੀ ਲੱਗੀ ਹੋਈ ਸੀ, ਅੱਜ ਤੱਕ ਉਹ ਬੰਦ ਨਹੀਂ ਹੋਈ, ਜਿਹੜੀ ਮਤਲਬ ਕਹਿੰਦੇ ਸੀ ਅਸੀਂ ਬੰਦ ਕਰ ਦਾਂਗੇ, ਪੋਲਿਊਸ਼ਨ ਦੇ ਕੇਸ ਬਣੇ, ਕਿੰਨਾ ਕੁਛ ਹੋਇਆ। ਹੁਣ ਉਹ ਬਠਿੰਡੇ ਦੀ ਇੱਕ ਫੈਕਟਰੀ ਹੈ, ਉਹਦਾ ਦਿੜਬੇ ਦੇ ਵਿੱਚ ਕਹਿੰਦੇ ਨੇ ਬੋਤਲਾਂ ਉਹਦੀਆਂ, ਲੋਕ ਉਹਦੀਆਂ ਬੋਤਲਾਂ ਚੱਕੀ ਫਿਰਦੇ ਨੇ ਲੇਬਲ ਵਾਲੀਆਂ, ਤੇ ਸਾਡੀ ਸਰਕਾਰ ਹੋਰ ਲੇਬਲ ਵਾਲੀਆਂ ਦਿਖਾ ਰਹੀ ਹੈ।
ਹੂੰ ਹੂੰ ਹੂੰ
ਇਹ ਇੰਨਾ ਆਈਡਲਿਜ਼ਮ, ਜਿਹੜੇ ਕਹਿੰਦੇ ਨੇ ਤੁਸੀਂ ਰੰਗਲਾ ਪੰਜਾਬ ਬਣਾਉਣਾ ਹੈ, ਉਹ ਕਹਿੰਦੇ ਅਸੀਂ ਭਾਰਤ ਵਰਸ਼ ਦਾ ਜਿਹੜਾ 5000 ਸਾਲ ਪੁਰਾਣੀ ਪਰੰਪਰਾ ਲੈ ਕੇ, ਉਹ ਸ਼ਰਾਬ ਤੇ ਬੇਸਡ ਸੀਗੀ ਉਹ।
ਹੂੰ
ਮਤਲਬ ਤੁਸੀਂ ਕੰਕਰੀਟ ਲੈਵਲ ਦੇ ਉੱਪਰ ਜੇ ਦੇਖੋ, ਕਰ ਕੀ ਰਹੀਆਂ ਨੇ ਸਰਕਾਰ।
ਕਿ ਸਾਨੂੰ ਨਸ਼ੇ ਤੇ ਲਾਇਆ ਹੋਇਆ, ਮੀਡੀਆ ਦਾ ਨਸ਼ਾ, ਗੱਪਾਂ ਦਾ ਨਸ਼ਾ, ਖਬਰਾਂ ਦਾ ਨਸ਼ਾ, ਨੈਰੇਟਿਵ ਦਾ ਨਸ਼ਾ, ਮਨ ਦੇ ਉੱਪਰ ਉਹਦਾ ਹੈ, ਤੇ ਤਨ ਦੇ ਉੱਪਰ ਇਹ ਹੈ ਵੀ ਚਿੱਟੇ ਦਾ ਨਸ਼ਾ ਹੈ, ਪੀ ਦਾ ਨਸ਼ਾ ਹੈ, ਦਾ ਨਸ਼ਾ, ਸ਼ਰਾਬ ਦਾ ਨਸ਼ਾ।
ਹੂੰ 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 ਹੂੰ। ਜਿਵੇਂ ਕਿ ਹੁਣ ਇਹ ਮਸਲਾ ਹੈਗਾ ਵੱਡਾ ਅਰਵਿੰਦ Kejriwal ਨਾਲ ਜੁੜਿਆ ਹੋਇਆ, ਤੇ ਕੋਡ ਆਫ ਕੰਡਕਟ ਦਾ ਕੀ ਆਪਾਂ ਅਸਰ ਮੰਨਦੇ ਹਾਂ ਕਿ ਇਹ ਸਾਰਾ ਕੁਝ ਵਾਜਬ ਹੈ, ਉਹਦੇ ਦਾਇਰੇ ਹੇਠ ਹੀ ਹੋ ਰਿਹਾ, ਹੋਣਾ ਚਾਹੀਦਾ ਹੈ?
ਨਹੀਂ, ਕੋਡ ਆਫ ਕੰਡਕਟ ਨਾਲ ਤਾਂ ਜੀ ਇਹਦਾ ਕੋਈ ਸੰਬੰਧ ਨਹੀਂ। ਦੇਖੋ, ਜਿਹੜੀ ਕ੍ਰਿਮੀਨਲ ਐਕਟੀਵਿਟੀ ਹੈ ਕੋਈ ਵੀ, ਸੱਚੀ ਹੈ ਚਾਹੇ ਝੂਠੀ ਹੈ, ਹੋ ਸਕਦਾ ਇਹ ਤਾਂ ਕਹਿੰਦੇ ਨੇ ਵੀ ਝੂਠੇ ਕੇਸ, ਉਹਦਾ ਪਹਿਲਾਂ ਜਿਹੜਾ ਪ੍ਰੋਸੈਸ ਚੱਲ ਰਿਹਾ ਹੈ ਉਹ code of election code of conduct ਨਾਲੋਂ ਰੁਕਦਾ ਤਾਂ ਨਹੀਂ ਹੈ।
ਬੰਦ। ਹੂੰ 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 ਜੀ।
ਉਹ ਕਿਸੇ ਨੇ ਕੋਈ ਕ੍ਰਾਈਮ ਕੀਤਾ ਹੈ, ਕੋਈ ਵੀ ਕ੍ਰਾਈਮ ਛੋਟਾ ਵੱਡਾ, ਉਹਦਾ ਇੱਕ ਖਿਲਾਫ ਪ੍ਰੋਸੈਸ ਚੱਲ ਰਿਹਾ ਹੈ।
ਹੂੰ ਹੂੰ ਹੂੰ
ਕੋਡ ਆਫ ਕੰਡਕਟ ਤਾਂ ਉਹਨੂੰ ਨਹੀਂ ਰੋਕਦਾ।
ਹੂੰ ਹੂੰ ਜੀ।
ਕੰਡਕਟ ਤਾਂ ਸਿਰਫ ਉਸ ਚੀਜ਼ ਨਾਲ ਸੰਬੰਧਿਤ ਹੈ ਕਿ ਜਿੱਥੇ ਕੋਈ ਪੋਲੀਟੀਕਲ ਐਕਟੀਵਿਟੀਜ਼ ਨੇ ਜਿਹੜੀਆਂ ਸਰਕਾਰਾਂ ਬੈਠੀਆਂ ਜਾਂ ਸਰਕਾਰਾਂ ਦੇ ਵਿੱਚ ਲੋਕ ਬੈਠੇ ਜੇ ਆਪਣੀ ਪੋਜੀਸ਼ਨ ਨੂੰ ਮਿਸਯੂਜ਼ ਕਰਕੇ
ਹੂੰ ਹੂੰ
ਮਤਲਬ ਇਲੈਕਸ਼ਨਾਂ ਨੂੰ ਪ੍ਰਭਾਵਿਤ ਕਰ ਰਹੇ ਨੇ। ਉਹ ਮੈਂ ਸੁਣ ਰਿਹਾ ਸੀ ਇਹਨਾਂ ਦੇ ਜਿਹੜੇ ਵਕੀਲ ਨੇ ਸਿੰਘਵੀ ਸਾਹਿਬ, ਉਹਨਾਂ ਜੋ ਕਾਂਗਰਸ ਦੇ ਲੀਡਰ ਨੇ, ਉਹ ਕਹਿ ਰਹੇ ਸੀ ਵੀ ਲੈਵਲ ਪਲੇਇੰਗ ਨਹੀਂ ਕੀਤੀ ਜਾ ਰਹੀ।
ਹੂੰ ਹਾਂਜੀ ਜੀ।
ਲੈਵਲ ਪਲੇਇੰਗ ਹੈ ਜਿਹੜੀ, ਉਹਨੂੰ ਕੌਣ ਕਰੇ?
ਹੂੰ
ਕੀ ਕੇਸ ਬੰਦ ਕਰ ਦਿੱਤੇ ਜਾਣ?
ਹੂੰ ਹੂੰ ਹੂੰ
ਪਲੇਇੰਗ ਤਾਂ ਪੰਜਾਬ ਦੇ ਵਿੱਚ ਚੱਬੇਵਾਲ ਸਾਹਿਬ ਦੇ ਕੇਸ 'ਚ ਵੀ ਆਪਾਂ ਦੇਖ ਰਹੇ ਹਾਂ
ਹੂੰ ਹੂੰ ਜੀ।
ਕਿ ਕੇਸ ਦਰਜ ਕਰਨ ਦੇ ਡਰਾਵੇ ਹੇਠ ਉਹਨੂੰ ਸ਼ਿਫਟ ਕਰਾ ਲਿਆ ਗਿਆ। ਇਹੀ ਕੁਝ ਬੀਜੇਪੀ ਕਰ ਰਹੀ ਹੈ।
ਹੂੰ
ਬੀਜੇਪੀ ਤੇ ਆਪ ਦਾ ਕੋਈ ਇਸ ਮਾਮਲੇ 'ਚ ਤਾਂ ਕੋਈ ਡਿਫਰੈਂਸ ਨਹੀਂ ਹੈ। ਉਹਨਾਂ ਨੇ ਦੋ ਕੈਂਡੀਡੇਟ, ਉਹਨਾਂ ਦੀ ਆਪਣੀ ਜਿਹੜੀ ਸਹਿਯੋਗੀ ਪਾਰਟੀ ਹੈ ਇੰਡੀਆ ਫਰੰਟ ਦੇ ਵਿੱਚ, ਉਹਨਾਂ ਦੇ ਦੋ ਮੇਜਰ ਲੀਡਰ ਤਾਂ ਮਤਲਬ ਪੋਚਿੰਗ ਕਰ ਲਈ ਹੈ ਉਹਨਾਂ ਦੇ ਉੱਪਰ, ਘੇਰ ਕੇ ਲਗਾਏ ਵੀ ਆਪਣੀ ਸਰਕਾਰੀ ਸ਼ਕਤੀ ਦੇ ਨਾਲ ਨੇ, ਕਰਪਸ਼ਨ ਦਾ ਡਰਾਵਾ ਦੇ ਕੇ ਲੈ ਕੇ ਗਏ ਨੇ।
ਹੂੰ ਹੂੰ
ਇਹੀ ਕੁਝ ਕਰ ਰਹੀ ਹੈ।
ਹੂੰ
ਫਿਰ ਰੌਲਾ ਕਿੱਥੇ ਹੈ?
ਹੂੰ ਜੀ ਜੀ ਜੀ।
ਕੋਡ ਆਫ ਕੰਡਕਟ ਨਾਲ ਉਹਦਾ ਕੋਈ ਸੰਬੰਧ ਨਹੀਂ ਜੀ ਬਣਦਾ। ਮਤਲਬ ਇਹ ਜ਼ਰੂਰ ਹੈ ਕਿ ਨੈਰੇਟਿਵ ਦਾ ਫਰਕ ਹੈਗਾ ਕਿ ਹੁਣ ਨੈਰੇਟਿਵ ਜਿਹੜਾ ਹੈ, ਤੁਸੀਂ ਦੇਖੋ ਨਾ, ਰਾਹੁਲ ਗਾਂਧੀ ਜਿਹੜਾ ਭਾਰਤ ਜੋੜੋ ਦੇ ਵਿੱਚ ਨੰਬਰ 1 ਬਣਿਆ ਹੋਇਆ ਸੀ, ਕਿੱਥੇ ਹੈ ਹੁਣ?
ਹੂੰ ਹੂੰ ਜੀ ਬਿਲਕੁਲ।
ਕੋਈ ਨਜ਼ਰ ਨਹੀਂ ਆਊ। ਕਿਉਂ ਮੇਜਰ ਵਿਕਟਮ ਜਿਹੜਾ ਹੁਣ Kejriwal ਵਰਸਸ ਮੋਦੀ ਹੈ ਹੁਣ।
ਹੂੰ
ਹੋਰ ਤੀਜਾ ਨਹੀਂ ਵਿਚਾਲੇ ਕੋਈ ਆਇਆ ਜਾਊ।
ਹੂੰ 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 ਜੀ।
ਇਹ ਕੀ ਸੂਟ ਕਰਦਾ ਜਿਹੜੀ ਯਾਨੀ ਜਿਹਨਾਂ ਨੂੰ ਇਹ ਗੱਲ ਸੂਟ, ਪਰ ਇਹ ਇਸ ਗੱਲ ਦਾ ਕੋਈ ਮਸਲਾ ਨਹੀਂ ਹੈ।
ਹੂੰ
ਜਿਵੇਂ ਮੋਦੀ ਦਾ ਸਾਹਿਬ ਦਾ ਵੀ ਜਦੋਂ ਪੇਸ਼ ਕੀਤਾ ਗਿਆ ਸੀ, ਉੱਥੇ ਵੀ ਤਾਂ ਗੋਧਰਾ ਕਿੰਨਾ ਕੁਝ ਸੀਗਾ, ਉਹ ਸਾਰਾ ਰੋਲ ਦਿੱਤਾ ਜਾਂਦਾ
ਹੂੰ
ਕਿ ਵਿਅਕਤੀ ਦਾ ਕਰੈਕਟਰ ਕੀ ਹੈ, ਕਰ ਕੀ ਰਿਹਾ, ਉਹਦੇ ਕਰਮ ਕੀ ਨੇ, ਇਹਨੂੰ ਛੱਡੋ। ਵਿਕਟਮ ਬਣਾ ਦਿੱਤਾ ਜਾਂਦਾ ਵੀ ਬਹੁਤ ਵੱਡਾ ਵਿਕਟਮ ਹੈ ਜੀ, ਅੰਤਰਰਾਸ਼ਟਰੀ ਸ਼ਕਤੀਆਂ ਇਹਨੂੰ ਮਤਲਬ ਖਤਮ ਕਰਨਾ ਚਾਹੁੰਦੀਆਂ ਨੇ, ਇਹਨੂੰ ਖਤਮ ਕਰਨਾ ਚਾਹੁੰਦੀਆਂ ਨੇ ਤੁਹਾਡੇ ਕਰਕੇ।
ਹੂੰ।
ਤੁਹਾਡਾ ਸੇਵੀਅਰ, ਤੁਹਾਡਾ ਮਸੀਹਾ ਇਹੀ ਹੈ ਇੱਕੋ ਹੀ, ਇਹ ਮਸੀਹੇ ਨੂੰ ਖਤਰਾ ਹੈ, ਇਸ ਕਰਕੇ ਇਹਦੇ ਨਾਲ ਜੁੜੋ।
ਹੂੰ, ਹਾਂਜੀ ਜੀ, ਬਿਲਕੁਲ।
ਇਹ ਆਪਣੇ ਸਾਹਮਣੇ ਸਾਨੂੰ ਵੇਚਿਆ ਜਾ ਰਿਹਾ, ਪਰ ਬਹੁਤ ਸਾਰੇ ਲੋਕ ਅਣਭੋਲਪਣੇ ਜਿਹਨੂੰ ਖਰੀਦ ਲੈਂਦੇ ਨੇ।
ਹੂੰ ਜੀ, ਬਿਲਕੁਲ।
ਮਤਲਬ ਤੁਸੀਂ ਦੇਖੋ ਨਾ ਵੀ ਸ਼ਰਾਬ ਦੇ ਮਸਲੇ ਦੇ ਉੱਪਰ ਮਤਲਬ ਕਮਾਲ ਹੋਈ ਪਈ ਹੈ। ਸ਼ਰਾਬ ਦੇ ਮਸਲੇ ਪੰਜਾਬ 'ਚ ਕੋਈ ਆਵਾਜ਼ ਨਹੀਂ ਆਈ, 9 ਬੰਦੇ ਮਰ,
ਹੂੰ ਹੂੰ ਹੂੰ।
ਈਵਨ ਆਪੋਜੀਸ਼ਨ ਕੁਝ ਖਾਸ ਨਹੀਂ ਕਰ ਰਹੀ।
ਹੂੰ ਹੂੰ ਜੀ ਜੀ ਜੀ।
ਆਮ ਆਦਮੀ ਪਾਰਟੀ ਦਾ ਰਾਜ ਹੈ ਪੰਜਾਬ 'ਚ, ਆਮ ਬੰਦੇ ਦੀ ਜ਼ਿੰਦਗੀ ਤਾਂ ਉਹ ਹੈ ਜਿਹੜੇ ਦਿਲ ਵਿੱਚ ਮਰੇ ਨੇ, ਆਮ ਤਾਂ ਉਹ ਸੀਗੇ।
ਹੂੰ ਹੂੰ ਹੂੰ।
Kejriwal ਤਾਂ ਆਮ ਨਹੀਂ ਹੈ, ਹਰਜੋਤ ਬੈਂਸ ਤਾਂ ਆਮ ਨਹੀਂ ਹੈ, ਜਾਂ ਜਿਹੜੇ ਮੰਤਰੀ ਉੱਥੇ ਕੁੱਟ ਖਾ ਰਹੇ ਨੇ ਤਾਂ ਆਮ ਨਹੀਂ ਰਹੇ ਨਾ।
ਹੂੰ।
ਉਹਨਾਂ ਨਾਲ ਤਾਂ 100-100 150-150 ਦਾ ਕਾਫਲਾ ਚੱਲਦਾ ਸਿਕਿਉਰਿਟੀ ਦਾ, ਉਹ ਆਮ ਕਿੱਧਰੋਂ ਨੇ?
ਹੂੰ ਜੀ ਜੀ।
ਇਸ ਕਰਕੇ ਇਹ ਸਾਰੇ ਮਸਲੇ ਵਿਚਾਰਨ ਦੀ ਜ਼ਰੂਰਤ ਹੈ। ਕੋਰਟ ਨੇ ਤਾਂ ਖੈਰ ਇਹ ਹੈ ਵੀ ਕੋਰਟ ਨੇ ਕੀਤਾ ਕਿ ਸੁਪਰੀਮ ਕੋਰਟ 'ਚ ਗਏ ਸੀਗੇ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਉਸੇ ਹਾਈ ਕੋਰਟ ਦੇ ਵਿੱਚ ਜਾਓ ਔਰ ਲਗਭਗ ਉਸੇ ਬੈਂਚ ਕੋਲ ਜਾਓ ਜਿਹੜਾ ਬੈਂਚ ਜਿਹਨੇ ਪਹਿਲਾਂ ਡਿਨਾਈ ਕੀਤੀ ਹੈ ਬੇਲ।
ਹੂੰ ਹੂੰ ਹੂੰ।
ਕੋਲ ਈਡੀ ਨੇ ਆਪਣਾ ਪੱਖ ਰੱਖਿਆ, ਉਹਨਾਂ ਨੇ ਕਿਹਾ ਕਿ ਜੀ ਆਹ ਫੈਕਟ ਨੇ, ਸਾਨੂੰ ਇਹਦਾ ਰਿਮਾਂਡ ਦਿੱਤਾ ਜਾਵੇ, ਕੋਆਪਰੇਟ ਨਹੀਂ ਕਰ ਰਹੇ, ਅਸੀਂ ਹੋਰ ਇਨਕੁਆਇਰੀ ਕਰਨੀ ਹੈ। ਇਹਨਾਂ ਨੇ ਆਪਣਾ ਪੱਖ ਰੱਖਿਆ ਕਿ ਜੀ ਸਾਡੇ ਨਾਲ ਧੱਕਾ ਹੋ ਰਿਹਾ ਦੇਖੋ, ਤੇ ਅਸੀਂ ਪਹਿਲਾਂ ਹੀ ਕਿਹਾ ਸੀ ਸਾਨੂੰ ਗ੍ਰਿਫਤਾਰ ਕਰ ਲੈਣਗੇ, ਸਾਨੂੰ ਗ੍ਰਿਫਤਾਰ ਕਰ ਲਿਆ, ਇਸ ਕਰਕੇ ਕੋਈ ਗੱਲ ਨਹੀਂ ਹੈ, ਪੋਲੀਟੀਕਲ ਵੈਂਡੇਟਾ ਹੈ, ਬਦਲਾਖੋਰੀ ਹੈ। ਕੋਰਟ ਨੇ ਰਿਜ਼ਰਵ ਰੱਖਤਾ, ਉਹਨਾਂ ਰਿਮਾਂਡ ਅੱਗੇ ਵਧਾਇਆ, ਨਾ ਹੀ ਜ਼ਮਾਨਤ ਦਿੱਤੀ ਹੈ। ਮੇਰੇ ਖਿਆਲ ਹੈ ਲੇਟ ਸ਼ਾਮ ਤੱਕ ਜਾਂ ਕੱਲ੍ਹ ਤੱਕ ਇਹ ਫੈਸਲਾ ਕੋਈ ਨਾ ਕੋਈ ਆ ਜਾਊਗਾ। ਪਰ ਆਪਾਂ ਜਦੋਂ ਇਹ ਡਿਸਕਸ ਕਰ ਰਹੇ ਹਾਂ ਮਸਲਾ, ਮਤਲਬ ਥੋੜ੍ਹਾ ਜਿੰਨਾ ਡਿਟੈਚ ਹੋ ਕੇ, ਥੋੜ੍ਹਾ ਪਿੱਛੇ ਹਟ ਕੇ ਸਾਰੇ ਫੈਕਟ ਨੇ ਜਿਹੜੇ ਇਕੱਲੇ ਇਕੱਲੇ ਨੂੰ ਖੋਲ ਕੇ ਦੇਖਣ ਦੀ ਜ਼ਰੂਰਤ ਹੈ ਪ੍ਰੋਪੇਗੰਡੇ ਦੀ ਬਜਾਏ। ਦੋਨੇ ਧਿਰਾਂ ਵੱਲੋਂ ਪ੍ਰੋਪੇਗੰਡੇ ਦਾ ਧੂੰਆਂ ਬਹੁਤ ਕੀਤਾ ਜਾ ਰਿਹਾ। ਬੀਜੇਪੀ ਵਾਲੇ ਕਹਿੰਦੇ ਹਾਂਜੀ ਬਿਲਕੁਲ, ਇਲੈਕਟੋਰਲ ਬੌਂਡ ਦਾ ਜਿੱਡਾ ਵੱਡਾ ਘਪਲਾ ਉਹਨਾਂ ਨੇ ਕੀਤਾ ਹੈ ਅੰਤਰਰਾਸ਼ਟਰੀ ਪੱਧਰ ਦਾ ਹਿਸਟੋਰਿਕ, ਉਹ ਢਕਿਆ ਗਿਆ ਇਸ ਗੱਲ ਨਾਲ।
ਹੂੰ ਜੀ।
ਸੱਚੇ ਸੁੱਚੇ ਬਣ ਰਹੇ ਨੇ ਕਿ ਜੀ ਇਸ ਤਾਂ ਬੜੀ ਵੱਡੀ ਮੁਹਿੰਮ ਚਲਾ ਰਹੇ ਹਾਂ ਕਰਪਸ਼ਨ ਦੇ ਖਿਲਾਫ, ਇੱਧਰਲੇ ਪਾਸੇ ਇਹਨਾਂ ਦਾ ਉਹੀ ਹਾਲ ਹੈ। ਸੋ ਇਹ ਕਰਪਟ ਦੀ ਕਰਪਟ ਨਾਲ, ਕਮਿਊਨਲ ਦੀ ਕਮਿਊਨਲ ਨਾਲ, ਠੱਗ ਦੀ ਠੱਗ ਨਾਲ ਵਾਲੀਬਾਲ ਹੈ। ਅਸੀਂ ਆਪਣੇ ਦੇਖ ਰਹੇ ਹਾਂ ਇਸ ਚੀਜ਼ ਨੂੰ।
ਜੀ ਜੀ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਅਰਵਿੰਦ Kejriwal ਦਾ ਜਿਹੜਾ ਮਾਮਲਾ ਰੌਜ਼ ਐਵਨਿਊ ਕੋਰਟ ਦੇ ਵਿੱਚ ਜਿੱਥੇ ਅੱਜ ਪੇਸ਼ੀ ਹੋਈ ਤੇ ਉਹਦੇ ਨਾਲ ਜੁੜਿਆ ਸਾਰਾ, ਖਾਸ ਕਰਕੇ ਸ਼ਰਾਬ ਦਾ ਮਾਮਲਾ, ਇਹਦੇ ਇਰਦ ਗਿਰਦ ਜਿਹੜੀਆਂ ਸਾਰੀਆਂ ਜਿਹੜੀਆਂ ਅਸਲ ਸੱਚਾਈਆਂ ਨੇ, ਅਸਲ ਮਾਜਰਾ ਕੀ ਹੈ, ਉਹਦੇ ਭੇਤ ਬੜੇ ਵਿਸਤਾਰ ਨਾਲ ਖੋਲ੍ਹੇ ਨੇ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਤੁਸੀਂ ਆਪਣਾ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, thank you. ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।
e-Mission Punjabi.